ਸ਼ਰਮ ਕੇ ਡੁੱਬ ਜਾਣਾ ਚਾਹੀਦਾ ਮੁੱਖ ਮੰਤਰੀ ਨੂੰ, ਸ਼ਰਮ ਕੇ ਡੁੱਬ ਜਾਣਾ ਚਾਹੀਦਾ ਡੀਜੀਪੀ ਨੂੰ, ਜਿਹਦੇ ਕਰਿੰਦੇ ਜਿਹੜਾ ਵੀ ਆਪੋਜੀਸ਼ਨ ਦਾ ਕਾਗਜ਼ ਭਰਨ ਜਾਂਦਾ, ਉਹਦੇ ਕਾਗਜ਼ ਫਾੜ ਰਹੇ। ਐਸਐਚਓ ਹਰ ਜਗ੍ਹਾ ਟੈਲੀਫੋਨ ਕਰਨ ਲੱਗੇ ਵੇ ਵੀ ਤੈਂ ਕਾਗਜ਼ ਨਹੀਂ ਭਰਨ ਜਾਣੇ, ਨਹੀਂ ਤਾਂ ਤੇਰਾ ਹਸ਼ਰ ਮਾੜਾ ਹੋਊਗਾ। ਇਹ ਸਰਕਾਰ ਦੀਆਂ ਹਦਾਇਤਾਂ ਐਸਐਸਪੀ ਡੀਐਸਪੀਆਂ ਨੂੰ ਦੇ ਰਿਹਾ। ਇਹ ਇਹਨਾਂ ਦੀ ਨੀਤੀ ਹੈ ਜਿਹੜੀ ਸਿਸੋਦੀਆ ਨੇ ਬੋਲੀ ਹੈ, ਸਾਮ ਦਾਮ ਦੰਡ ਭੇਦ, ਮਤਲਬ ਪਹਿਲਾਂ ਵੈਸੇ ਮਨਾਵਾਂਗੇ, ਜੇ ਨਹੀਂ ਮੰਨਦਾ ਫਿਰ ਡਾਂਗ ਨਾਲ ਮਨਾਵਾਂਗੇ। ਉਹੀ ਇਹ ਡਾਂਗ ਦੇ ਨਾਲ ਪੰਜਾਬ ਨੂੰ ਚਲਾਉਣਾ ਚਾਹੁੰਦੇ ਆ। ਜਿਹੜੇ ਨੂੰ ਦੇਖਦੇ ਗਰੀਬ ਆਦਮੀ ਨੂੰ, ਜਾ ਕੇ ਉਹਦੇ ਘਰ ਬੈਠ ਜਾਂਦੇ ਆ ਕਿ ਜੀ ਤੂੰ ਨਹੀਂ ਖੜਨਾ ਬਈ। ਕਿਉਂ ਨਹੀਂ ਖੜਨਾ ਬਈ? ਲੋਕਤੰਤਰਿਕ ਹੈ, ਅਸੀਂ ਜੇਲ੍ਹਾਂ ਭਰ ਦਾਂਗੇ, ਅਸੀਂ ਸੜਕਾਂ ਰੋਕਾਂਗੇ, ਅਸੀਂ ਇਹ ਬਰਦਾਸ਼ਤ ਕੋਈ ਨਹੀਂ ਕਰਨਾ। ਪੰਜਾਬੀਆਂ ਨੂੰ ਇਸ ਤਰ੍ਹਾਂ ਦਬਾਇਆ ਨਹੀਂ ਜਾ ਸਕਦਾ। ਤੁਸੀਂ ਇੱਕ ਪਾੜੋਗੇ, ਅਸੀਂ ਦੂਸਰੀ ਲਿਆਉਣੀ, ਦੂਸਰੀ ਪਾੜੋਗੇ, ਤੀਸਰੀ ਲਿਆਉਣੀ। ਤੁਹਾਡੇ ਧੱਕੇ ਦਾ ਜਵਾਬ ਦੇਵਾਂਗੇ। ਰੋਹ ਜਿਹੜਾ ਜਨਤਾ ਦਾ ਤੁਹਾਨੂੰ ਕਦੇ ਮਾਫ ਨਹੀਂ ਕਰ ਸਕਦਾ। ਹਰ ਤਰ੍ਹਾਂ ਦਾ ਜੋ ਡੈਮੋਕ੍ਰੈਟਿਕ ਸਿਸਟਮ ਹੈ, ਉਹਦੇ 'ਚ ਧਰਨੇ ਵੀ ਦੇਵਾਂਗੇ, ਸਭ ਕੁਝ ਕਰਾਂਗੇ, ਲੇਕਿਨ ਤੁਹਾਡੀ ਜਿਹੜੀ ਆ ਗੁੰਡਾਗਰਦੀ ਹੈ, ਇਹਦੇ ਅੱਗੇ ਕੋਈ ਪੰਜਾਬੀ ਝੁਕੇਗਾ ਨਹੀਂ।